ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ bhana Sidhu ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਕੁਝ ਦਿਨਾਂ ਪਹਿਲਾਂ bhana Sidhu ਨੂੰ ਪੁਲਿਸ ਦੁਆਰਾ ਚੱਕ ਲਿਆ ਸੀ। Bhana Sidhu ਨੂੰ ਚੱਕਣ ਤੋਂ ਬਾਅਦ ਕਿਹੜਾ ਕਿਹੜਾ ਯੂਟਿਊਬਰ ਇਸ ਟੌਪਿਕ ਦੇ ਉੱਤੇ ਗੱਲ ਕੀਤੀ, ਅੱਜ ਮੈਂ ਤੁਹਾਨੂੰ ਪੂਰੀ ਐਕਸਪਲੇਨ ਕਰਾਂਗਾ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ ਆਪਣੇ ਯਾਰਾਂ ਦੋਸਤਾਂ ਦੇ ਨਾਲ। ਪਹਿਲਾਂ ਗੱਲ ਕਰਨੇ ਆਪਾਂ Aman aujla ਦੇ ਬਾਰੇ। Aman aujla ਨਾਲ bhana Sidhu ਨੇ ਪੋਡਕਾਸਟ ਕੀਤਾ ਸੀ, ਜਿਹਦੇ ਵਿੱਚ ਦੋਸਤੋ ਉਸ ਨੂੰ ਵੀ ਖਾਸੇ ਵਿਊਜ਼ ਮਿਲੇ ਸਨ। ਪਰ ਦੋਸਤੋ ਜਦੋਂ bhana Sidhu ਦੇ ਪਰਚਾ ਹੋਇਆ ਉਦੋਂ Aman aujla ਨਹੀਂ ਬੋਲਿਆ। ਪਤਾ ਨਹੀਂ Aman aujla ਨੂੰ ਇਸ ਦੇ ਉੱਤੇ ਕੁਛ ਨਾ ਪੋਸਟ ਕਰਨਾ ਚਾਹੀਦਾ ਸੀ, ਪਰ ਦੋਸਤੋ ਆਪਣੇ Italy Wale ਬਾਈ ਨੇ ਇਸ ਦੇ ਉੱਤੇ ਬੋਲਿਆ ਤੇ ਉਸ ਦੀ ਇੱਕ ਰੋਸਟ ਵੀਡੀਓ ਵੀ ਆਉਣ ਲੱਗੀ ਹੈ। ਜਦੋਂ ਦੋਸਤੋ Italy Wale ਦੀ ਇਹ ਵੀਡੀਓ ਪੂਰੀ ਆਏਗੀ ਤੇ ਉਸ ਦੇ ਉੱਤੇ ਆਪਾਂ ਗੱਲਬਾਤ ਪੂਰੀ ਉਸ ਵੀਡੀਓ ਦੇ ਵਿੱਚ ਕਰਾਂਗੇ। ਨਾਲ ਦੋਸਤੋ ਇਸ ਦੇ ਉੱਤੇ ਹਰਸ਼ਦੀਪ ਵੀ ਆਪਣੀ ਵੀਡੀਓ ਦੇ ਵਿੱਚ ਬੋਲਿਆ, ਉਸਨੇ ਇਸ ਬਾਰੇ ਕੀ ਬੋਲਿਆ, ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ।
ਐਗਜ਼ਾਮਪਲ ਲਈ ਜਿਵੇਂ bhana Sidhu ਬਾਈ ਆ ਹਨਾ, ਕਿੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ ਜਿਨ੍ਹਾਂ ਨਾਲ ਫਰਾਡ ਹੋਇਆ, ਤੇ ਕਿੰਨਾ ਹਨਾ ਪੰਜਾਬ ਲਈ ਚੰਗਾ ਕੰਮ ਵੀ ਕਰਦੇ ਨੇ। ਤੇ ਜਦੋਂ ਚੰਗੇ ਬੰਦੇ ਨਾਲ ਕੋਈ ਮਾੜਾ ਕੰਮ ਹੋ ਜੇ ਯਾਰ ਤਾਂ ਗਲਤ ਗੱਲ ਆ। ਹੁਣ ਪਤਾ ਨਹੀਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ, ਮੈਂ ਦੇਖਿਆ ਵਾ ਤੇ ਤੁਸੀਂ ਵੀ ਦੇਖਿਆ ਹੋਊਗਾ, ਸੁਣਿਆ ਹੋਊਗਾ ਨਿਊਜ਼ਾਂ ਵਿੱਚ। ਸੋ ਯਾਰ ਸਪੋਰਟ ਕਰਿਆ ਕਰੋ ਯਾਰ ਆਪਣੇ ਬੰਦਿਆਂ ਦੀ, ਠੀਕ ਆ। ਤੇ ਇਹ ਨਹੀਂ ਹੁੰਦਾ ਵੀ ਜਿੱਦਾਂ ਮਰਜ਼ੀ ਹੈ, ਜਿੱਦਾਂ ਵੀ ਤੁਸੀਂ ਸਪੋਰਟ ਕਰ ਸਕਦੇ ਹੋ। ਦੇਖੋ ਜਿਹੜਾ ਬੰਦਾ ਜਿੰਨੀ ਸਪੋਰਟ ਕਰ ਸਕਦਾ ਉਹ ਕਰਦਾ ਵਾ। ਬਾਕੀ ਜਿੰਨੇ ਵੀ ਆਪਣੇ ਪੰਜਾਬੀ ਭਰਾ ਭਾਨੇ ਸਿੱਧੂ ਬਾਈ ਨਾਲ ਨੇ, ਸੋ ਕਮੈਂਟਾਂ 'ਚ ਜਸਟਿਸ ਫॉर bhana Sidhu ਬਾਈ ਜ਼ਰੂਰ ਲਿਖ ਦਿਓ। ਤੇ ਮੈਂ ਇਹੀ
ਨਾਲ ਦੋਸਤੋ Aman aujla ਇਸ ਦੇ ਉੱਤੇ ਬੋਲੇਗਾ ਜਾਂ ਨਹੀਂ ਬੋਲਦਾ, ਹੁਣ ਉਸ ਦੇ ਉੱਤੇ ਹੀ ਡਿਪੈਂਡ ਕਰਦਾ ਹੈ। ਦੋਸਤੋ ਹਰਸ਼ਦੀਪ ਨੇ ਤੇ ਬਹੁਤ ਹੀ ਚੰਗੀਆਂ ਗੱਲਾਂ ਇਸ ਦੇ ਉੱਤੇ ਬੋਲੀਆਂ ਨੇ, ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੋਸਤੋ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।